ਸੋ ਵਿਜੀਲੈਂਸ ਦੇ SSP ਦੇ ਵਜੋਂ ਬਰਾੜ ਸਾਹਿਬ ਦੀ ਇੱਕ ਵਾਰ ਫਿਰ ਤੋਂ ਲੁਧਿਆਣਾ ਦੇ ਵਿੱਚ ਵਾਪਸੀ ਹੋ ਚੁੱਕੀ ਹੈ। ਬਰਾੜ ਸਾਹਿਬ, ਕਹਿ ਸਕਦੇ ਹਾਂ ਕਿ ਸ਼ਹਿਰ ਨੂੰ ਫਿਰ ਤੋਂ ਇੱਕ ਵਾਰ ਸਿੰਘਮ ਦਾ ਰੂਪ ਦੇਖਣ ਨੂੰ ਮਿਲੇਗਾ?
ਨਹੀਂ, ਦੇਖੋ ਜੀ, ਜਿਵੇਂ ਕਿ ਲੁਧਿਆਣੇ ਨਾਲ ਤਾਂ ਮੇਰਾ ਜਿਵੇਂ ਨੌ ਮਾਸ ਦਾ ਰਿਸ਼ਤਾ ਹੈ ਪੁਰਾਣਾ ਸਾਰਿਆਂ ਨਾਲ ਤੇ ਪ੍ਰੈਸ ਨਾਲ ਵੀ।
ਜੀ, ਜੀ, ਜੀ।
ਤੇ ਮੈਂ ਪਹਿਲਾਂ ਜਦੋਂ ਸਭ ਤੋਂ ਪਹਿਲਾਂ ਇੱਥੇ ਐਜ਼ DSP ਆਇਆ ਸੀਗਾ, ਮੈਂ ਉਦੋਂ ਇਸ DSP ਦੀ ਪੋਸਟ ਤੇ ਰਿਹਾ ਸਿਟੀ 2, ਫਿਰ ਟ੍ਰੈਫਿਕ 'ਚ ਦੇਖਿਆ, ਫਿਰ DCP, as a DCP ਵੀ ਮੈਨੂੰ ਮੌਕਾ ਮਿਲਿਆ ਪੂਰੇ ਕੰਮ ਕਰਨ ਦਾ। ਤੇ ਇਹ ਮੇਰੇ ਲਈ ਬੜੀ ਸੁਭਾਗਿਆ ਦੀ ਗੱਲ ਹੈ ਕਿ ਦੁਬਾਰਾ ਲੁਧਿਆਣਾ ਨੂੰ ਸਰਵ ਕਰਨ ਦਾ ਮੌਕਾ ਮਿਲਿਆ ਐਜ਼ SSP ਵਿਜੀਲੈਂਸ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿਹੜਾ ਹੈਗਾ ਪੂਰੀ ਟਰਾਂਸਪੇਰੈਂਸੀ, ਜਿਵੇਂ ਕਿ ਸਾਡੇ ਚੀਫ ਡਾਇਰੈਕਟਰ ਸਰ ਤੇ ਗਵਰਨਮੈਂਟ ਦੇ ਜਿਹੜੇ ਆਰਡਰਸ ਹੈਗੇ ਆ, ਜੇ ਗਵਰਨਮੈਂਟ ਦੇ ਜਿਹੜੇ ਉਹਨਾਂ ਨੇ ਸਾਡੇ ਲਈ ਦਿਸ਼ਾ ਨਿਰਦੇਸ਼ ਦਿੱਤੇ ਆ, ਉਹਦੇ ਤੇ ਖਰੇ ਉਤਰਾਂਗੇ। ਅਸੀਂ ਪਹਿਲਾਂ ਇਹ ਇਨਸ਼ੋਰ ਕਰਾਂਗੇ, ਅੱਜ ਸਟਾਫ ਨਾਲ ਸਾਰਿਆਂ ਨਾਲ ਮੀਟਿੰਗ ਕੀਤੀ ਹੈ ਕਿ ਟਰਾਂਸਪੇਰੈਂਸੀ ਰੱਖ ਕੇ ਕਰਪਸ਼ਨ ਫ੍ਰੀ ਜਿਹੜਾ ਹੈਗਾ, ਜਦੋਂ ਆਪਾਂ ਸਾਰੇ ਜਿਹੜਾ ਹੈਗਾ ਸਾਫ਼ ਸੁਥਰੇ ਟਰਾਂਸਪੇਰੈਂਸੀ ਰੱਖ ਕੇ ਕੰਮ ਕਰਾਂਗੇ, ਫਿਰ ਹੀ ਆਪਾਂ ਜਿਹੜਾ ਹੈਗਾ ਲੋਕਾਂ 'ਚ ਆਪਣਾ ਵਿਸ਼ਵਾਸ ਬਣਾ ਸਕਦੇ ਹਾਂ ਤੇ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਨੱਥ ਪਾ ਸਕਦੇ ਹਾਂ। ਸੋ ਬੜਾ ਇਹ ਕਲੀਅਰ ਹੈਗਾ ਕਿ ਸਾਡੀ ਪੂਰੀ ਕੋਸ਼ਿਸ਼ ਰਹੂਗੀ ਇਸ ਤੇ ਕਿ ਪਬਲਿਕ ਨੂੰ ਹਰਾਸਮੈਂਟ ਨਾ ਹੋਵੇ, ਉਹਨਾਂ ਦੇ ਕੰਮ ਹੋਣ, ਜੈਨੂਇਨ ਕੰਮ ਹੋਣ, ਉਹਨਾਂ ਨੂੰ ਬਾਰ-ਬਾਰ ਜਿਹੜਾ ਹੈਗਾ ਖਾਮੋਸ਼ੀ ਜਾਂ ਉਹਨਾਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਸਾਡਾ ਜਿਹੜਾ ਕੰਮ ਤਾਂ ਨਹੀਂ ਹੋ ਰਹੇ because ਅਸੀਂ ਪੈਸਾ ਨਹੀਂ ਦਿੱਤਾ ਜਾਂ ਅਸੀਂ ਜਿਹੜਾ ਹੈਗਾ ਪੈਸੇ ਨਾਲ ਹੀ ਕੰਮ ਸਾਡਾ ਹੋਊਗਾ। ਇਸ ਗੱਲ ਤੇ ਅਸੀਂ ਜਿਹੜਾ ਹੈਗਾ ਪੂਰਾ ਵਿਸ਼ਵਾਸ ਦਿਵਾਉਣਾ, ਸਾਡੇ ਤੇ ਟਰਸਟ ਕਰਨ ਕਿ ਕੋਈ CM ਸਾਹਿਬ ਦਾ ਆਪ ਦਾ ਨੰਬਰ ਜਿਹੜਾ ਹੈਗਾ ਅਸੀਂ ਹਾਈਲਾਈਟ ਕੀਤਾ ਹੋਇਆ ਸਾਡਾ ਵੀ, ਐਂਡ ਕਦੇ ਵੀ ਐਨੀ ਟਾਈਮ ਸਾਡੇ ਕੋਲੇ ਆ ਕੇ ਸਾਨੂੰ ਦੱਸ ਸਕਦੇ ਆ ਜੇ ਕੋਈ ਵੀ ਜਿਹੜਾ ਬੰਦਾ ਕੋਈ ਪਰੇਸ਼ਾਨ ਕਰ ਰਿਹਾ, ਚਾਹੇ ਉਹ ਸਾਡੇ ਡਿਪਾਰਟਮੈਂਟ ਦਾ, ਚਾਹੇ ਕਿਸੇ ਵੀ ਡਿਪਾਰਟਮੈਂਟ ਦਾ, ਜੇ ਕੋਈ ਬੰਦਾ ਤੰਗ ਕਰਦਾ ਤਾਂ ਤੁਸੀਂ ਖੁੱਲੇ ਦਿਲ ਨਾਲ ਆ ਸਕਦੇ ਹੋ ਤੇ ਸਾਡੇ ਲਈ ਹਮੇਸ਼ਾ 24 ਘੰਟੇ ਜਿਹੜੇ ਹੈਗੇ ਅਸੀਂ ਉਹਨਾਂ ਲਈ ਹਾਜ਼ਰ।
ਸੋ ਬਰਾੜ ਸਾਹਿਬ ਦਾ ਸਖਤ ਸੰਦੇਸ਼ ਹੈ ਉਹਨਾਂ ਕਰਪਟ ਅਫਸਰਾਂ ਦੇ ਲਈ ਜਿਹੜੇ ਕਿ ਰਿਸ਼ਵਤ ਲਏ ਬਿਨਾਂ ਕੰਮ ਹੀ ਨਹੀਂ ਕਰਦੇ। ਪਬਲਿਕ ਦੇ ਵੈਲਫੇਅਰ ਲਈ ਅਫਸਰਾਂ ਦੀ ਜਿਹੜੀ ਡਿਊਟੀ ਹੁੰਦੀ ਹੈ, ਤੈਨਾਤ ਹੁੰਦੇ ਨੇ ਅਫਸਰ, ਸਰਕਾਰੀ ਅਦਾਰਿਆਂ ਦੇ ਵਿੱਚ ਜ਼ਿਆਦਾਤਰ ਰਿਸ਼ਵਤ ਦੀ ਡਿਮਾਂਡ ਕੀਤੀ ਜਾਂਦੀ ਹੈ। ਸੋ ਸਰਕਾਰ ਦੀ ਪਾਲਿਸੀ ਵੀ ਇਹੀ ਕਹਿ ਰਹੀ ਹੈ, ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹਨਾਂ ਦੀ ਪਾਲਿਸੀ, ਉਹਨਾਂ ਦੀ ਵਿਚਾਰਧਾਰਾ ਜਿਹੜੀ ਕਰਪਸ਼ਨ ਦੇ ਬਿਲਕੁਲ ਖਿਲਾਫ ਹੈ ਔਰ ਬਦਲਾਵ ਦੀ ਰਾਜਨੀਤੀ ਦੇ ਨਾਲ ਨਾਲ ਅਫਸਰ ਵੀ ਨੇ ਜਿਹੜੇ ਉਸੇ ਤਰੀਕੇ ਦੇ ਨਾਲ ਜਿਹੜਾ ਹੁਣ ਆਪਣਾ ਦੇਖਣ ਨੂੰ ਮਿਲੇਗਾ। ਬਰਾੜ ਸਾਹਿਬ ਨੇ ਤਾਂ ਸਖਤ ਸੰਦੇਸ਼ ਦੇ ਹੀ ਦਿੱਤਾ। ਲੁਧਿਆਣਾ ਦੇ ਵਿੱਚ ਬਰਾੜ ਸਾਹਿਬ ਜੇ ਗੱਲ ਕਰੀਏ ਤਾਂ ਓਵਰਆਲ ਕਿੰਨਾ ਸਮਾਂ ਤੁਸੀਂ ਅਲੱਗ-ਅਲੱਗ ਅਹੁਦਿਆਂ ਤੇ ਬਤੀਤ ਕੀਤਾ?
ਦੇਖੋ, ਮੈਂ ਸਭ ਤੋਂ ਪਹਿਲਾਂ ਜਦੋਂ ਮੈਨੂੰ DSP ਸਿਟੀ 1 ਦਾ ਮੌਕਾ ਮਿਲਿਆ ਸੀਗਾ, ਉਸ ਤੋਂ ਬਾਅਦ 2002 ਚ ਮੈਂ ਐਜ਼ DSP traffic ਰਿਹਾ, DSP ਸਿਟੀ 2 ਸਰਵ ਕੀਤਾ। ਫਿਰ ਜਦੋਂ ਮੈਨੂੰ ਬੜਾ ਮਾਣ ਹੈ, ਜਦੋਂ ਕਮਿਸ਼ਨਰੇਟ ਬਣਿਆ ਤਾਂ ਸਾਡੇ SSP Ishwar Singh ਪਹਿਲੇ ਕਮਿਸ਼ਨਰ ਸੀਗੇ ਤੇ ਮੈਂ ਉਸ ਟਾਈਮ ਐਜ਼ ACP detective ਇੱਥੇ ਕਮਿਸ਼ਨਰੇਟ ਟਾਈਮ ਕੰਮ ਦਾ ਮਿਲਿਆ ਮੈਨੂੰ।
ਜੀ, ਜੀ।
ਉਸ ਤੋਂ ਬਾਅਦ ਜਦੋਂ ਫਿਰ ਮੈਂ ਐਜ਼ SP ਇੱਥੇ ਹੀ ਪ੍ਰਮੋਟ ਹੋਇਆ ਤੇ ਉਸ ਟਾਈਮ SP ਟ੍ਰੈਫਿਕ ਦਾ ਮੇਰੇ ਕੋਲ ਚਾਰਜ ਰਿਹਾ, ਫਿਰ ਮੈਨੂੰ SP ਹੋਰ ਚਲੇ ਗਏ ਸੀਗੇ। ਉਸ ਤੋਂ ਬਾਅਦ ਮੈਨੂੰ ਫਿਰ ਜਾ ਕੇ DCP investigation ਦਾ ਮੌਕਾ ਮਿਲਿਆ, ਇੱਥੇ 2 ਸਾਲ ਮੈਂ ਕੰਮ ਕੀਤਾ।
ਉਸ ਤੋਂ ਬਾਅਦ ਫਿਰ ਹੁਣ ਤੁਸੀਂ
ਉਸ ਤੋਂ ਬਾਅਦ ਹੁਣ ਦੁਬਾਰਾ ਫਿਰ as SSP।
Total overall tenure ਦੀ ਜੇ ਗੱਲ ਕਰੀਏ, overall how many years?
9 years ਮੈਂ ਜਿਹੜਾ ਹੈਗਾ ਲੁਧਿਆਣਾ।
8 to 9 years. Okay, okay, okay. ਅੱਛਾ ਸਰ, ਜੁਆਇਨਿੰਗ ਹੋ ਚੁੱਕੀ ਹੈ ਐਜ਼ ਏ SSP ਵਿਜੀਲੈਂਸ। ਹੁਣ ਕਿਹੜੇ ਕਿਹੜੇ ਡਿਪਾਰਟਮੈਂਟ ਨੇ ਜਿਹੜੇ ਤੁਹਾਡੀ, ਜਿਨ੍ਹਾਂ ਤੇ ਡਾਇਰੈਕਟ ਨਿਗਾਹ ਰਹੇਗੀ?
ਦੇਖੋ, ਡਿਪਾਰਟਮੈਂਟਸ ਤਾਂ ਜਿਹੜੇ ਵੀ ਆਪਣੇ ਕੰਮ ਗਵਰਨਮੈਂਟ ਦੇ ਅਦਾਰੇ ਹੈਗੇ ਆ, ਉਹਨਾਂ ਸਾਰਿਆਂ ਤੇ ਹੀ ਸਾਡਾ ਜਿਹੜਾ ਹੈਗਾ ਨਿਗਾਹ ਰਹੂਗੀ। ਇਹ ਨਹੀਂ ਹੈਗਾ ਵੀ ਅਸੀਂ ਪਾਰਟਿਕੂਲਰਲੀ ਕਿਸੇ ਤੇ ਉਹ ਕਰਾਂਗੇ। ਬਾਕੀ ਜਿਹੜੀਆਂ ਰਿਪੋਰਟ ਸਾਡੇ ਕੋਲੇ ਆਉਣਗੀਆਂ, ਜਿਸ ਹਿਸਾਬ ਨਾਲ ਜੋ ਕੰਮ ਹੋ ਰਿਹਾ, ਤਾਂ ਜਿੱਥੇ ਸਾਨੂੰ ਲੱਗੂਗਾ ਕਿ ਹਾਂ, ਇੱਥੇ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਕਾਫੀ ਜ਼ਿਆਦਾ ਇਸ਼ੂਜ਼ ਆ ਰਹੇ ਆ, ਪ੍ਰੋਬਲਮਸ ਆ ਰਹੀਆਂ, ਉਹਨੂੰ ਅਸੀਂ ਪਹਿਲਾਂ ਹੱਥ ਪਾਵਾਂਗੇ।
ਦਰਸ਼ਕਾਂ ਦੀ ਜਾਣਕਾਰੀ ਦੇ ਲਈ ਇੱਕ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਐਡ ਆਨ ਕਰਨਾ ਚਾਹੂੰਗਾ ਕਿ ਬਰਾੜ ਸਾਹਿਬ ਤੋਂ ਪਹਿਲਾਂ ਜਿਹੜੇ SSP ਵਿਜੀਲੈਂਸ ਇੱਥੇ ਰਹਿ ਕੇ ਗਏ ਨੇ, ਸੰਧੂ ਸਾਹਿਬ, ਰੁਪਿੰਦਰਪਾਲ ਸੰਧੂ, ਉਹਨਾਂ ਦਾ ਨਾਮ ਵੀ ਬੋਰਡ ਦੇ ਉੱਤੇ ਦੇਖ ਸਕਦੇ ਹੋ। ਸੰਧੂ ਸਾਹਿਬ ਦੇ ਨਾਮ ਦੇ ਉੱਤੇ ਇੱਕ ਬਹੁਤ ਮਹੱਤਵਪੂਰਨ ਕੇਸ ਹੈ ਜਿਹੜਾ ਉਹਨਾਂ ਦੇ ਨਾਮ ਦੇ ਨਾਲ ਜੁੜਿਆ ਹੋਇਆ। ਤੁਹਾਡੇ ਰਸਤੇ ਦੇ ਵਿੱਚ ਆਉਂਦੇ ਆ, ਕਿ ਉਹ ਤੁਹਾਡੇ ਤੇ ਹੱਕ ਜਮਾਣਗੇ ਜਾਂ ਤੁਸੀਂ ਉਹਨਾਂ ਨੂੰ ਉਹਨਾਂ ਦਾ ਰਸਤਾ ਦਿਖਾਓਗੇ?
ਨਹੀਂ, ਦੇਖੋ, ਇਹ ਤਾਂ ਕਾਨੂੰਨ ਹੈ ਜੀ, ਕਾਨੂੰਨ ਤੋਂ ਉੱਪਰ ਤਾਂ ਕੋਈ ਨਹੀਂ ਹੈਗਾ। ਜਦੋਂ ਅਸੀਂ ਕਾਨੂੰਨ ਨੂੰ ਫੋਲੋ ਕਰਾਂਗੇ ਤਾਂ ਫਿਰ ਮੇਰਾ ਖਿਆਲ ਨਹੀਂ ਕਿ ਕੋਈ ਕੁਝ ਤੁਹਾਨੂੰ ਪ੍ਰੋਬਲਮ ਆ ਸਕਦੀ। ਸੋ ਅਸੀਂ ਪ੍ਰੋਪਰ ਕਾਨੂੰਨ ਨੂੰ ਫੋਲੋ ਕਰਾਂਗੇ। ਕਾਨੂੰਨ ਦੇ ਅੱਗੇ ਕੋਈ ਰਾਜਾ ਨਹੀਂ ਜੀ, ਕੋਈ ਮੰਤਰੀ ਨਹੀਂ, ਕੋਈ ਨੌਕਰ ਨਹੀਂ ਜੀ, ਸਾਰੇ ਇੱਕ ਆ ਕਾਨੂੰਨ ਅੱਗੇ।
ਕੀ ਇੱਥੇ ਕੁਝ ਡਿਫਰੈਂਟ ਦੇਖਣ ਨੂੰ ਮਿਲੇਗਾ?
ਬਿਲਕੁਲ ਮਿਲੂਗਾ ਜੀ ਤੁਹਾਨੂੰ, ਤੁਹਾਡੇ ਆਉਣ ਵਾਲੇ ਟਾਈਮ ਤੇ ਤੁਹਾਡੇ ਸਾਹਮਣੇ ਹੋਊਗਾ ਜੀ। ਜਦੋਂ ਅਸੀਂ ਲਾਅ ਦਾ ਓਬੇ ਕਰਦੇ ਹਾਂ ਤਾਂ ਅਸੀਂ ਲਾਅ ਦੀ ਰਿਸਪੈਕਟ ਕਰਦੇ ਹਾਂ। ਅਸੀਂ ਲਾਅ ਨੂੰ ਦੇਖਣਾ ਹੈਗਾ, ਨਾ ਕਿ ਦੇਖਣਾ ਕਿ ਕੌਣ ਹੈਗਾ।
ਕਾਰਪੋਰੇਸ਼ਨ ਦੇ ਬਾਰੇ ਕਾਫੀ ਰੋਜ਼ ਅਖਬਾਰਾਂ ਦੀਆਂ ਸੁਰਖੀਆਂ 'ਚ ਵੀ ਨਜ਼ਰ ਆਉਂਦਾ ਵੀ ਕਰਪਸ਼ਨ ਬਹੁਤ ਹੈ। ਬਿਲਕੁਲ। ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਅਦਾਰਿਆਂ ਨੂੰ ਨੱਥ ਪਾਉਣ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ?
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੀ, ਪਤਾ ਲੱਗ ਰਿਹਾ, ਬਟ ਅਸੀਂ ਇਹ ਤੁਹਾਨੂੰ ਇੰਸ਼ੋਰ ਕਰਦੇ ਹਾਂ, ਜਿੱਥੇ ਕਿਤੇ ਇਹੋ ਜਿਹੀ ਇਸ਼ੂ ਆਊਗੀ, ਤੁਹਾਨੂੰ ਆਉਣ ਵਾਲੇ ਟਾਈਮ ਤੇ ਜ਼ਰੂਰ ਐਕਸ਼ਨ ਮਿਲੂਗਾ।
ਸਰ, ਲੁਧਿਆਣਾ ਨਿਵਾਸੀਆਂ ਲਈ ਕੀ ਸੰਦੇਸ਼ ਹੈ?
ਮੈਂ ਬਸ ਇਹੀ ਦੁਬਾਰਾ ਫੇਰ ਕਹਿਣਾ ਚਾਹੁੰਦਾ ਕਿ ਆਪਾਂ ਕਰਪਸ਼ਨ ਫ੍ਰੀ ਜਿਹੜੀ ਹੈਗੀ ਆ ਉਹ ਦੇਣਾ, ਤੇ ਉਹਦੇ 'ਚ ਤੁਹਾਡਾ ਸਭ ਤੋਂ ਵੱਡਾ ਹੱਥ ਆ ਪਬਲਿਕ ਦਾ। ਤੁਸੀਂ ਤਕੜੇ ਹੋ ਕੇ ਜਿਹੜਾ ਹੈਗਾ ਆਪਣੇ ਕੰਮਾਂ ਲਈ ਜਾਓ, ਕੰਮ ਕਰਾਓ। ਜੇ ਤੁਹਾਨੂੰ ਕਿਤੇ ਪ੍ਰੋਬਲਮ ਆਉਂਦੀ ਹੈ, ਅਸੀਂ ਹਰ ਟਾਈਮ ਹਾਜ਼ਰ ਹਾਂ, ਅਵੇਲੇਬਲ ਹਾਂ। ਆਪਾਂ ਕਿਸੇ ਤੇ ਸੌਫਟ ਹੈਂਡ ਨਹੀਂ ਬਣਨਾ, ਕਿਸੇ ਦੇ ਥੱਲੇ ਨਹੀਂ ਲੱਗਣਾ। ਉੱਪਰ ਤੁਹਾਡਾ ਹੱਕ ਆ, ਸਰਕਾਰ ਵੱਲੋਂ ਤੁਹਾਨੂੰ ਪੂਰੀ ਫੈਸਿਲਿਟੀਜ਼ ਆ, ਉਹਨੂੰ ਆਪਾਂ ਵਰਤਣਾ। ਜੇ ਕੋਈ ਕ੍ਰੀਏਟ ਪ੍ਰੋਬਲਮ ਹੋਊਗੀ, ਸਾਨੂੰ ਦੱਸੋ, ਅਸੀਂ ਫੌਰਨ ਐਕਸ਼ਨ ਕਰਾਂਗੇ।
ਸੋ ਕਰਪਟ ਅਫਸਰਾਂ ਨੂੰ ਬਿਲਕੁਲ ਤਾਕੀਦ ਕੀਤੀ ਜਾਂਦੀ ਹੈ। ਸ਼ਹਿਰ ਦੇ ਵਿੱਚ ਇੱਕ ਵਾਰ ਫਿਰ ਤੋਂ ਸਿੰਘਮ ਦੀ ਐਂਟਰੀ ਹੈ ਜਿਹੜੀ ਹੋ ਚੁੱਕੀ ਹੈ। SSP ਵਿਜੀਲੈਂਸ ਦਾ ਅਹੁਦਾ ਬਰਾੜ ਸਾਹਿਬ ਨੇ ਸਾਂਭ ਲਿਆ ਔਰ ਇਹਨਾਂ ਦੇ ਵੱਲੋਂ ਸਖਤ ਸੰਦੇਸ਼ ਹੈ ਕਿ ਕਰਪਸ਼ਨ ਜਿਹੜੇ ਲੈ ਰਹੇ ਨੇ, ਉਹਨਾਂ ਅਫਸਰਾਂ ਨੂੰ ਤਾਂ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਸੋ ਇਹ ਸਨ ਬਰਾੜ ਸਾਹਿਬ ਦੇ ਆਫਿਸ ਤੋਂ ਤਾਜ਼ਾ ਅਪਡੇਟ। ਫਿਰ ਮਿਲਦੇ ਹਾਂ ਨਵੀਂ ਤੇ ਤਾਜ਼ਾ ਅਪਡੇਟ ਦੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ Public VIEWS.